ਕੀ ਹਾਲ ਹੈ ਜੀ? ਠੀਕ ਠਾਕ ਹੋ? ਰਾਈਟ। Jass Bajwa ਜੀ, ਤੁਹਾਨੂੰ ਤੇ ਭਾਈ ਤੁਹਾਨੂੰ ਵੀ ਮੇਰਾ ਇਹ ਸਵਾਲ ਆ। ਪੰਜਾਬੀ ਜੋ ਪਛਾਣੇ ਜਾਂਦੇ ਆ, ਉਹ ਭਰਾਵਾਂ ਨਾਲ ਖੜਨ ਦੇ ਨਾਂ ਨਾਲ ਜਾਣੇ ਜਾਂਦੇ ਆ ਨਾ। ਇੱਕ ਵਾਰੀ ਕਿਸੇ ਨੂੰ ਭਰਾ ਕਹਿਤਾ ਤਾਂ ਉਹ ਸਾਰੀ ਉਮਰ ਲਈ ਖੜ ਗਏ ਨਾਲ। ਤੇ ਤੁਸੀਂ ਇੱਕ ਗਾਣਾ ਵੀ ਬਣਾਇਆ ਸੀਗਾ ਸਿਆਲ ਹੈ ਨਾ ਇਕੱਠਿਆਂ ਨੇ, ਉਹਦੇ ਵਿੱਚ ਵੀ ਇਦਾਂ ਦੀ ਗੱਲ ਕੀਤੀ ਸੀਗੀ। ਹੁਣ ਦੁਬਾਰਾ ਵੀ ਬ੍ਰਦਰਹੁੱਡ ਨਾ, ਇਹ ਥੋੜਾ ਜਿਹਾ ਕਿਤੇ ਨਾ ਕਿਤੇ ਨਹੀਂ, ਬੁਰਾ ਨਹੀਂ ਬੋਲਣਾ ਚਾਹੀਦਾ, ਬਸ ਤੁਸੀਂ ਸਮਝ ਗਏ ਗੱਲ ਨੂੰ। ਇਹ ਮਜ਼ਬੂਤ ਕਿਵੇਂ ਕੀਤਾ ਜਾਊਗਾ? ਇੱਕ ਨਾ ਮੇਰਾ ਛੋਟਾ ਜਿਹਾ ਐਕਸਪੀਰੀਅੰਸ ਆ, ਮੈਂ ਅਜੇ ਉਮਰ ਬਹੁਤ ਛੋਟੀ ਆ। ਜਿਨ੍ਹਾਂ ਦੇ ਭਰਾ ਨਾਲ ਨਹੀਂ ਖੜਦੇ ਨਾ, ਉਹ ਤਰੱਕੀ ਨਹੀਂ ਕਰਦੇ ਸਮਾਜ ਦੇ ਵਿੱਚ। ਜਿਨ੍ਹਾਂ ਦੇ ਨਾਲ ਖੜਦੇ ਨਾ, ਉਹ ਬਹੁਤ ਤਰੱਕੀ ਕਰ ਜਾਂਦੇ ਆ। ਸੋ ਇਹਨੂੰ ਮਜ਼ਬੂਤ ਕਿਵੇਂ ਕੀਤਾ ਜਾਵੇ ਔਰ ਫਿਲਮ ਵੀ ਇਸ ਮੈਸੇਜ ਤੇ ਜ਼ੋਰ ਦਿੰਦੀ ਆ, ਮੈਂ ਜਾਣਨਾ ਚਾਹੁੰਦਾ ਹਾਂ।
ਹਾਂ, ਸਾਡਾ ਕਿਉਂਕਿ ਜਿਹੜਾ ਸਫ਼ਰ ਹੈ ਮੇਰਾ ਤੇ ਅੰਮ੍ਰਿਤ ਦਾ ਇਕੱਠਿਆਂ ਦਾ ਸ਼ੁਰੂ ਹੋਇਆ ਸੀਗਾ। ਅਸੀਂ ਸਟਰਗਲ ਵੀ ਇਸ ਸ਼ਹਿਰ 'ਚ ਇਕੱਠਿਆਂ ਨੇ ਕੀਤੀ, ਬੜਾ ਕੁਝ ਜ਼ਿੰਦਗੀ 'ਚ ਇਕੱਠਿਆਂ ਨੇ ਕੀਤਾ। ਹੁਣ ਤੱਕ ਪਰਮਾਤਮਾ ਨੇ 10 ਸਾਲ ਹੋ ਗਏ ਇਕੱਠੇ ਆ, ਕੋਈ ਫਰਕ ਨਹੀਂ। ਅੰਮ੍ਰਿਤ ਜਦੋਂ ਐਜ਼ ਇਹ ਗਾਣੇ ਲਿਖਦਾ ਸੀ, ਮੈਂ ਉਦੋਂ ਇਹਦੀ ਜਰਨੀ ਦੇਖੀ। ਇਹਦੇ ਕੋਲ ਉਦੋਂ ਵੀ ਬਹੁਤ ਵੱਡੇ ਵੱਡੇ ਪੰਜਾਬ ਦੇ ਚੋਟੀ ਦੇ ਕਲਾਕਾਰ ਇਹਨੂੰ ਫੋਨ ਮੈਸੇਜ ਕਰਦੇ ਹੁੰਦੇ ਸੀ ਵੀ ਅੰਮ੍ਰਿਤ ਗਾਣਾ ਦੇ ਦੇ ਯਾਰ, ਗਾਣਾ ਦੇ ਦੇ ਯਾਰ, ਤੇਰਾ ਗਾਣਾ ਕਰ ਲਈਏ। ਔਰ ਅੰਮ੍ਰਿਤ ਨੂੰ ਅੱਜ ਵੀ ਉਵੇਂ ਹੀ ਸਾਰੀ ਦੁਨੀਆ ਮੈਸੇਜ ਕਰਦੀ ਹੈ ਕਿ ਅੰਮ੍ਰਿਤ ਯਾਰ ਗਾਣਾ ਦੇ ਦੇ, ਇੱਕ ਆਪਾਂ ਗਾਣਾ ਕਰ ਲਈਏ, ਇਕੱਠੇ ਕਰ ਲਈਏ। ਅਸੀਂ ਔਨ ਕੈਮਰਾ ਬੈਠੇ ਆ, ਮੈਂ ਤੇ ਅੰਮ੍ਰਿਤ ਭਰਾ, ਤੁਸੀਂ ਅੰਮ੍ਰਿਤ ਤੋਂ ਪੁੱਛੋ ਵੀ ਸਾਡੇ 'ਚ ਅੱਜ ਤੱਕ ਕਦੇ ਜ਼ਿੰਦਗੀ 'ਚ ਗਾਣੇ ਦੀ ਗੱਲ ਨਹੀਂ ਹੋਈ। ਸਾਡਾ ਉਹ ਪਿਆਰ, ਗੱਲ ਇਹ ਨਹੀਂ ਕਿ ਅਸੀਂ ਗਾਣਾ ਕਰਨਾ ਨਹੀਂ, ਕਰ ਲਾਂਗੇ ਜਦੋਂ ਸਬੱਬ ਬਣਿਆ, ਪਰ ਉਹ ਮਤਲਬ ਇੱਕ ਦੂਜੇ ਤੋਂ ਬੈਨੀਫਿਟ ਵਾਲੀ ਗੱਲ ਨਹੀਂ ਹੁੰਦੀ ਵੀ ਮੇਰਾ ਤਾਂ ਦੋਸਤ ਆ, ਮੈਨੂੰ ਕਿਹੜਾ ਜਵਾਬ ਦੇਣਾ ਇਹਨੇ, ਔਰ ਦੇਣਾ ਵੀ ਨਹੀਂ, ਉਹ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ। ਸਾਰੇ ਗਾਣੇ ਜਿੰਨੇ ਇਹਦੇ ਫੋਨ 'ਚ ਅਨਰਿਲੀਜ਼ ਨੇ ਮੇਰੇ ਸਾਰੇ ਸੁਣੇ ਹੋਏ ਨੇ। ਮੈਂ ਕਹਿ ਦਵਾਂ ਵੀ ਅਮਰ ਤੇਰਾ ਆਹ ਕਰਨਾ, ਮੈਨੂੰ ਪਤਾ ਇਹਨੇ ਜਵਾਬ ਨਹੀਂ ਦੇਣਾ, ਪਰ ਸਾਡਾ ਉਹ ਪਿਆਰ ਨਹੀਂ, ਸਾਡਾ ਪਿਆਰ ਉਹਦੇ ਤੋਂ ਉੱਤੇ ਵਾਲਾ ਪਿਆਰ ਹੈ। ਜਿਵੇਂ ਤੁਸੀਂ ਭਰਾਵਾਂ ਦੀ ਗੱਲ ਕੀਤੀ, ਉਹ ਗਾਣੇ 'ਚ ਅਸੀਂ ਸਫ਼ਰ ਸ਼ੁਰੂ ਕੀਤਾ, ਸਾਡਾ ਫੀਚਰ ਵੀ ਇਕੱਠਿਆਂ ਦਾ ਸੀ, ਹੁਣ ਫਿਲਮ 'ਚ ਅਸੀਂ ਇਕੱਠੇ ਹਾਂ ਔਰ ਇਹ ਸਾਡੇ ਸਫ਼ਰ ਦੀ ਤਰੱਕੀ ਹੈ। ਤੁਸੀਂ ਗੱਲ ਕੀਤੀ ਕਿ ਭਰਾਵਾਂ ਦਾ ਪਿਆਰ ਇੱਕ ਦੂਜੇ ਨਾਲ ਖੜਨ ਵਾਲੀ ਜਿਹੜੀ ਗੱਲ ਹੈ, ਮੈਨੂੰ ਵੀਰੇ ਇਹਦੇ 'ਚ ਇੱਕ ਛੋਟੀ ਜਿਹੀ ਚੀਜ਼ ਇਹ ਲੱਗਦੀ ਹੈ ਕਿ ਜਿਹੜੇ ਨਾਲ ਦੇ ਜੰਮੇ ਨੇ, ਇੱਕ ਮਾਂ ਦੇ ਕੁੱਖੋਂ ਦੋ ਪੁੱਤ ਜੰਮੇ ਆ, ਤਿੰਨ ਜੰਮੇ ਆ, ਹੋ ਸਕਦਾ ਉਹ ਤੁਹਾਡੇ ਨਾਲ ਖੜਨ ਨਾ ਖੜਨ, ਖੜਨਾ ਚਾਹੀਦਾ, ਇਹ ਆਪਣੀ ਧਾਰਨਾ ਹੈ ਵੀ ਖੜਨਾ ਚਾਹੀਦਾ, ਆਪਾਂ ਚੰਗਾ ਹੀ ਸੋਚਦੇ ਹਾਂ ਸਾਰੇ। ਹੋ ਸਕਦਾ ਉਹ ਤੁਹਾਡੇ ਨਾਲ ਨਾ ਖੜਨ, ਇਹ ਹੋ ਸਕਦਾ ਹੈ, ਤੁਸੀਂ ਜਿਹੜਾ ਸਵਾਲ ਹੈ ਤੁਹਾਡਾ ਇਹ, ਪਰ ਮੈਨੂੰ ਲੱਗਦਾ ਕਿ ਕੁਛ ਭਰਾ ਨਾ ਤੁਸੀਂ ਆਪ ਜ਼ਿੰਦਗੀ 'ਚ ਬਣਾਉਂਦੇ ਹੋ। ਉਹ ਭਰਾ ਉਹ ਹੁੰਦੇ ਨੇ ਜਿਹੜੇ ਸਾਰੀ ਜ਼ਿੰਦਗੀ ਤੁਹਾਡੇ ਨਾਲ ਬਿਨਾਂ ਪੁੱਛੇ ਬਿਨਾਂ ਦੱਸੇ ਖੜਦੇ ਹੀ ਨੇ ਤੇ ਸਰੈਂਡਰ ਹੀ ਹੁੰਦੇ ਨੇ ਇੱਕ ਦੂਜੇ ਨੂੰ। ਸੋ ਇਹੋ ਜਿਹਾ ਪਿਆਰ ਸਾਨੂੰ ਭਰਾਵਾਂ ਦੀ ਇੱਜ਼ਤ ਕਰਨੀ ਚਾਹੀਦੀ ਹੈ। ਦੋ ਗਾਣੇ ਵੀ ਆਉਂਦੇ ਨੇ ਕਿ ਜੰਮੇ ਨਾਲ ਦੇ, ਸਾਰਾ ਕੁਝ ਹੀ ਵਧੀਆ, ਪਰ ਇਹਦੇ 'ਚ ਬੰਨ੍ਹ ਕੇ ਨਹੀਂ ਰਹਿਣਾ ਚਾਹੀਦਾ। ਜ਼ਰੂਰੀ ਨਹੀਂ ਹੁਣ ਜਿਹਦੇ ਭਰਾ ਨਹੀਂ ਉਹਦੇ ਨਾਲ ਵੀ ਬੰਦੇ ਖੜਦੇ ਆ ਨਾ, ਜਿਹੜਾ ਕੋਈ ਇਕੱਲਾ ਪੁੱਤ ਜੰਮਿਆ ਉਹਦੇ ਲਈ ਦੁਨੀਆ 'ਚ ਇਕੱਠ ਹੁੰਦਾ। ਸੋ ਮੈਨੂੰ ਐਂ ਲੱਗਦਾ ਕਿ ਇਹ ਤੁਹਾਡੇ ਰਿਸ਼ਤੇ ਤੇ ਡਿਪੈਂਡ ਕਰਦਾ ਕਿ ਤੁਸੀਂ ਉਹਨੂੰ ਅਹਿਮੀਅਤ ਕਿੰਨੀ ਕੁ ਦਿੰਦੇ ਹੋ ਔਰ ਉਹਦੀ ਕਦਰ ਕਿੰਨੀ ਕੁ ਕਰਦੇ ਹੋ। ਸਗੇ ਭਰਾ ਨੂੰ ਜੇ ਤੁਸੀਂ ਨਹੀਂ ਪੁੱਛਦੇ, ਉਹ ਵੀ ਨਹੀਂ ਤੁਹਾਡੇ ਨਾਲ ਖੜੂਗਾ। ਜੇ ਤੁਸੀਂ ਆਪਦੇ ਦੋਸਤਾਂ ਤੋਂ ਜਾਨ ਵਾਰ ਦਿੰਦੇ ਹੋ ਨਾ, ਤਾਂ ਤੁਹਾਡੇ ਨਾਲ ਖੜਨ ਨੂੰ ਜੇ ਤੁਹਾਡੇ ਕੋਲ ਭਰਾ ਨਹੀਂ ਤਾਂ ਹਜ਼ਾਰਾਂ ਭਰਾ ਹੁੰਦੇ ਨੇ। ਸੋ ਮੈਨੂੰ ਐਂ ਲੱਗਦਾ, ਬਾਕੀ ਅਮਰਤ ਦੱਸੂਗਾ।
ਪਹਿਲਾਂ ਤਾਂ ਧੰਨਵਾਦ ਬਾਈ ਦਾ, ਇੰਨੇ ਪਿਆਰੇ ਬੋਲ ਬਾਈ ਨੇ ਬੋਲੇ ਮੇਰੇ ਲਈ। ਤੁਹਾਨੂੰ ਇੱਕ ਐਗਜ਼ਾਮਪਲ ਦੇਣਾ, ਜਿਵੇਂ ਦੋਸਤੀ ਦੀ ਗੱਲ ਕਰਦੇ ਹਾਂ, ਦੋਸਤੀ ਦਾ ਇੱਕ ਅਸੂਲ ਹੁੰਦਾ ਜੋ ਮੈਨੂੰ ਲੱਗਦਾ, ਦੋਸਤੀ ਦਾ ਇਹ ਅਸੂਲ ਹੁੰਦਾ ਕਿ ਜੇ ਫਿਊਚਰ 'ਚ ਦੋਸਤੀ ਨਾ ਰਵੇ ਤਾਂ ਦੋਸਤੀ ਦੀ ਮਰਿਆਦਾ ਫੇਰ ਵੀ ਰੱਖਣੀ ਚਾਹੀਦੀ। ਅਸੀਂ ਤੁਹਾਨੂੰ ਇੱਕ ਵਧੀਆ ਖਬਰ ਦੱਸਦਾ, ਵਧੀਆ ਨਾਲੇ ਨਵੀਂ ਗੱਲ ਹੋ ਜੂਗੀ। ਅਸੀਂ 2017 ਚ ਮੈਂ ਤੇ ਜੱਸ ਬਾਈ ਕਿਸੇ ਗੱਲ ਤੋਂ ਸਾਡਾ ਮਨ ਮੁਟਾਵ ਹੋ ਗਿਆ 2017 ਚ। ਅਸੀਂ ਫਿਰ ਜਾ ਕੇ 2020 ਚ ਬੋਲੇ, 3 ਸਾਲ ਬੋਲੇ ਨਹੀਂ ਇੱਕ ਦੂਜੇ ਨਾਲ, ਕੋਈ ਕੰਟੈਕਟ ਨਹੀਂ ਕੀਤਾ, ਕੋਈ ਗੱਲਬਾਤ ਨਹੀਂ, ਹੈ ਨਾ। ਪਰ ਇੱਕ ਹੋਰ ਵਧੀਆ ਗੱਲ ਇਹ ਹੋਈ ਕਿ ਉਹ 3 ਸਾਲਾਂ 'ਚ ਇਹ ਨਹੀਂ ਹੈਗਾ ਕਿ ਕਿਸੇ ਨੂੰ ਪਤਾ ਲੱਗਿਆ ਵੀ ਅਸੀਂ ਬੋਲਦੇ ਨਹੀਂ ਆਪਸ 'ਚ। ਅਸੀਂ ਪਾਰਟੀ 'ਚ ਵੀ ਇਕੱਠੇ ਹੁੰਦੇ ਸੀ, ਅਸੀਂ ਕਿਤੇ ਵੀ ਜਾਣਾ ਅਸੀਂ ਇਕੱਠੇ ਹੁੰਦੇ ਸੀ, ਮਤਲਬ ਇਕੱਠੇ ਇਨ ਦਾ ਸੈਂਸ ਇਹ ਵੀ ਇਨਵਾਈਟਡ ਹੁੰਦੇ ਸੀ ਬਾਈ ਹੁਣੀ, ਮੈਂ ਵੀ ਇਨਵਾਈਟਡ ਹੁੰਦਾ ਸੀ। ਬਹੁਤ ਸਾਰੇ ਕਾਮਨ ਫਰੈਂਡ ਸਰਕਲ 'ਚ ਅਸੀਂ ਮਿਲਦੇ ਸੀ, ਬੈਠਦੇ ਸੀ, ਮਹਿਫਿਲ 'ਚ ਸੀ। ਕਿਸੇ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਅਸੀਂ ਆਪਸ 'ਚ ਬੋਲਦੇ ਨਹੀਂ ਕਿ ਸਾਡਾ ਮਨ ਮੁਟਾਵ ਹੈ। ਅਸੀਂ ਬਾਅਦ 'ਚ ਵੀ ਉਹ ਰਿਸਪੈਕਟ ਰੱਖੀ, ਅਸੀਂ ਕਿਸੇ ਕੋਲ ਜਾ ਕੇ ਗੱਲ ਨਹੀਂ ਕਹੀ। ਜਦੋਂ 3 ਸਾਲ ਬਾਅਦ ਤੁਸੀਂ ਦੇਖੋ, ਜਦੋਂ ਮੇਰੇ ਮਦਰ ਹਸਪੀਟਲ 'ਚ ਦਾਖਲ ਸੀ, ਉਦੋਂ ਅਸੀਂ ਬੋਲਦੇ ਨਹੀਂ ਸੀ, ਪਰ ਜਸ ਬਾਈ ਨੇ, ਤੁਸੀਂ ਦੇਖੋ, ਮੇਰੇ ਛੋਟੇ ਭਰਾ ਨੂੰ ਫੋਨ ਕਰਕੇ ਹਸਪੀਟਲ 'ਚ ਜਾ ਕੇ ਮੰਮੀ ਦਾ ਪਤਾ ਲਿਆ। ਕੋਈ ਇਹ ਨਹੀਂਗਾ ਪਤਾ ਲੈ ਕੇ ਮੈਨੂੰ ਮੈਸੇਜ ਕਰਿਆ ਵੀ ਮੈਂ ਆ ਗਿਆ ਜਾਂ ਮੈਂ ਖੜਾ, ਪਤਾ ਲੈ ਕੇ ਬਾਈ ਚਲਾ ਗਿਆ। ਬਾਈ ਨੇ ਉਹਦਾ ਫਰਜ਼ ਨਿਭਾਇਆ ਵੀ ਉਹ ਵੀ ਮੇਰੀ ਮਾਵਾਂ ਵਰਗੀ ਹੈ ਨਾ। ਤਾਂ ਦੋਸਤੀ ਇੱਕ ਤਰਫਾ ਨਹੀਂ ਹੁੰਦੀ, ਦੋਨੇ ਤਰਫਾ, ਦੋਨੇ ਜਦੋਂ ਧਿਰਾਂ ਇੱਕ ਦੂਜੇ ਨੂੰ ਸਮਝਣ, ਅੰਡਰਸਟੈਂਡ ਕਰਨ। ਜਦੋਂ ਦੋਸਤ ਨੂੰ ਦੋਸਤ ਕਹਿ ਲਿਆ, ਫਿਰ ਉਹਦੇ ਗੁਣ ਕੀ ਤੇ ਉਹਦੇ ਔਗਣ ਕੀ, ਦੋਸਤ ਦੇ ਗੁਣ ਦੇਖਣੇ ਚਾਹੀਦੇ ਆ, ਉਹਦੇ ਐਬਾਂ ਤੇ ਪਰਦਾ ਪਾਉਣਾ ਚਾਹੀਦਾ। Thank you.
ਜੀ।
Thank you everyone.
ਜੀ, ਪਰ ਇੱਕ ਮੇਰਾ ਇੱਕ ਮੈਨੂੰ ਥੋੜਾ ਸਵਾਲ ਪੁੱਛਣਾ, ਆਖਰੀ ਸਵਾਲ ਹੈ ਸਵਾਲ।
ਮੈਂ ਸਿਰਫ ਰਿਕੁਐਸਟ ਇਹ ਕਰਨੀ ਸੀ, ਕਿਉਂਕਿ ਸਾਡੇ ਬਾਕੀ ਜਿਹੜੇ ਸੀਨੀਅਰ ਆਰਟਿਸਟ ਨੇ, ਇਹਨਾਂ ਨੇ ਵਾਪਸ ਸ਼ੂਟ ਤੇ ਜਾਣਾ ਤੇ ਇਹਨਾਂ ਦਾ ਸਾਰਿਆਂ ਦਾ, ਹਾਂ,
ਸ਼ੂਟ ਤੋਂ ਆਏ, ਸ਼ੂਟ ਤੇ ਜਾਣਾ।
ਸ਼ੂਟ ਤੋਂ ਆਏ ਨੇ ਤੇ ਸ਼ੂਟ ਤੋਂ ਜਾਣਾ ਹੈ।
Shukrana ਕਹਿ ਸਕਦੇ ਫਿਰ ਤੁਹਾਡਾ ਆਉਣ ਦਾ। ਇਹ ਹਾਂ, ਹੁਣ ਤਾਂ ਦੇਖੋ ਨੀਰੂ ਮੈਡਮ ਨੇ
ਪੁੱਛੋ ਜੀ, ਪੁੱਛੋ।
ਪੁੱਛੋ।
ਉਹ ਜਦੋਂ ਨਾ ਫਿਲਮ 'ਚ ਦੋਸਤੀ ਦੀ ਗੱਲ, ਭਰਾਵਾਂ ਦੀ ਗੱਲ ਚੱਲੀ ਨਾ, ਜਦੋਂ ਫਿਲਮ 'ਚ ਦੋ ਚੋਟੀ ਦੇ ਕਲਾਕਾਰ ਹੁੰਦੇ ਨੇ, ਫਿਰ ਬੜੀ ਸਮੱਸਿਆ ਹੁੰਦੀ ਹੈ, ਪਹਿਲਾਂ ਕਿਹਨੂੰ ਮਾਰੀਏ ਤੇ ਜਿਉਂਦਾ ਕਿਹਨੂੰ ਰੱਖੀਏ।
ਅੱਛਾ, ਸਵਾਲ ਬੜੇ ਇੰਟਰਸਟਿੰਗ ਨੇ। ਸਵਾਲ ਬਾਈ ਇੰਟਰਸਟਿੰਗ ਹੈ, ਕੋਈ ਸ਼ੱਕ ਨਹੀਂ।
ਤੇ ਹੁਣ ਤੁਹਾਡੇ ਦੋਨਾਂ ਚੋਂ ਡਾਇਰੈਕਟਰ ਨੂੰ ਫੋਨ ਕੀਤਾ ਸੀਗਾ ਵੀ ਯਾਰ ਮੈਂ ਨਹੀਂ ਮਰਦਾ ਫਿਲਮ ਦੇ ਵਿੱਚ, ਵੀ ਉਹਨੂੰ ਮਾਰਦੇ ਆ, ਵੀ ਮੈਂ ਤਾਂ ਸਾਰੀ ਫਿਲਮ 'ਚ ਰਹੂੰਗਾ?
ਨਹੀਂ। ਅੱਛਾ, ਮੈਂ ਤੁਹਾਨੂੰ ਹੋਰ ਗੱਲ ਦੱਸਾਂ ਜਿਹੜੀ ਵਧੀਆ ਗੱਲ ਆ, ਮੈਨੂੰ ਲੱਗਦਾ ਇਸ ਫਿਲਮ ਦੇ ਪ੍ਰੋਡਿਊਸਰ ਭਗਵੰਤ ਬਾਈ, ਆਪਣੇ ਸੰਤੋਸ਼ ਬਾਈ ਹੁਣੀ ਸਾਰੇ ਬੈਠੇ ਨੇ, ਇੱਥੇ ਨੇ, ਉੱਧਰ ਖੜੇ ਨੇ ਸਾਰੇ। ਮੈਨੂੰ ਤਾਂ ਇਹ ਲੱਗਦਾ ਵੀ ਸਾਨੂੰ ਲਿਆ ਹੀ ਬੜੀ ਸਕੀਮ ਨਾਲ ਗਿਆ ਵੀ ਇਹਨਾਂ ਦੋਨਾਂ ਨੇ ਆਪਸ 'ਚ ਲੜਨਾ ਨਹੀਂ, ਇਹਨਾਂ ਦੋਨਾਂ ਨੇ ਆਪਸ 'ਚ ਗੁੱਸਾ ਨਹੀਂ ਕਰਨਾ, ਨਾਲੇ ਫਿਲਮ ਸਮੂਥ ਚੱਲੂਗੀ, ਨਾਲੇ ਚੱਕਰ ਨਹੀਂ ਕੋਈ ਪੈਣਾ, ਨਾਲੇ ਇੱਕ ਦੂਜੇ ਦੇ ਰੋਲ ਵਧੇ ਤੋਂ ਖੁਸ਼ ਹੋਣਗੇ, ਕੱਟੇ ਤੋਂ ਕੋਈ ਉਹ ਨਹੀਂ।
ਅੱਛਾ ਸੌਰੀ, ਮੈਂ ਅੰਮ੍ਰਿਤ ਤੋਂ ਮਾਈਕ ਲੈ ਲਿਆ। ਇਹਦੀ ਨਾ ਤੁਸੀਂ ਕਦੇ ਸਿਮਰ ਬਾਈ, ਜਿਹਨੇ ਫਿਲਮ ਡਾਇਰੈਕਟ ਕੀਤੀ ਹੈ ਬਾਈ ਨੇ, ਤੁਸੀਂ ਜਦੋਂ ਕਦੇ ਉਹਦੇ ਇੰਟਰਵਿਊ ਕੀਤੀ ਵੱਡੇ ਬਾਈ ਦੀ, ਤੁਸੀਂ ਉਹਨੂੰ ਪੁੱਛਿਓ, ਤੁਸੀਂ ਯਕੀਨ ਮੰਨਿਓ, ਮੈਂ ਨਾ ਜਦੋਂ ਫਿਲਮ ਦਾ ਸ਼ੂਟ ਚੱਲਦਾ ਸੀ, 10 ਦਿਨ ਲੰਘੇ ਤੇ ਮੈਂ ਬਾਈ ਨੂੰ ਜਾ ਕੇ ਕਿਹਾ ਕਿ ਬਾਈ ਵੀ ਫਿਲਮ ਹੈਗੀ ਆ, ਅਸੀਂ ਇਹਦੇ ਲਈ ਪੂਰੀ ਮਿਹਨਤ ਕਰ ਰਹੇ ਹਾਂ, ਪਰ ਅੰਮ੍ਰਿਤ ਮੇਰਾ ਭਾਈ ਹੈ, ਵੀ ਉਹਨੂੰ ਇਹ ਨਾ ਲੱਗੇ ਵੀ ਮੇਰਾ ਰੋਲ ਇਹਦੇ 'ਚ ਘੱਟ ਹੈ। ਉਹ ਅੱਗੇ ਮੈਨੂੰ ਪਤਾ ਕੀ ਕਹਿੰਦਾ ਜਾ ਕੇ, ਦੂਜੀ ਵਾਰੀ ਜਦੋਂ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਵੀ ਯਾਰ ਅੰਮ੍ਰਿਤ ਨੂੰ ਐਂ ਨਾ ਲੱਗੇ ਵੀ ਪਾਰਸ਼ੈਲਿਟੀ ਹੈ, ਵੱਧ ਘੱਟ ਹੈ। ਉਹ ਕਹਿੰਦਾ ਯਾਰ ਤੁਹਾਡਾ ਨਹੀਂ ਮੈਨੂੰ ਸਮਝ ਚ ਆਉਂਦਾ ਹੈਗਾ ਯਾਰ। ਕਹਿੰਦਾ ਦੂਜੇ ਦਿਨ ਮੇਰੇ ਕੋਲ ਅੰਮ੍ਰਿਤ ਆ ਜਾਂਦਾ, ਬਾਈ ਜੱਸੇ ਬਾਈ ਨੂੰ ਲੱਗਣਾ ਚਾਹੀਦਾ ਵੀ ਬਰਾਬਰ।
ਮਤਲਬ ਮੈਂ ਸੱਚਾ ਕਿਤੇ ਨਾ ਕਿਤੇ ਫਿਰ।
ਸੋ ਮੈਨੂੰ ਲੱਗਦਾ ਸਿਮਰ ਬਾਈ ਦਾ ਜਵਾਬ ਜ਼ਿਆਦਾ ਵਧੀਆ ਜਵਾਬ ਦੇ ਸਕਦਾ। ਉਹ ਕਹਿੰਦਾ ਯਾਰ ਤੇਰੇ ਨਾਲੋਂ ਤੂੰ ਦੋ ਵਾਰੀ ਆਉਣਾ, ਉਹ ਤਿੰਨ ਵਾਰੀ ਆਉਂਦਾ। ਬਾਈ ਜੱਸੇ ਬਾਈ ਨੂੰ ਲੱਗਣਾ ਨਹੀਂ ਚਾਹੀਦਾ ਵੀ ਘੱਟ ਵੱਧ ਹੈ ਕੁਛ ਇਹਦੇ 'ਚ, ਸਾਡਾ ਪਿਆਰ ਬੜਾ ਹੈ। ਸੋ thank you, ਇਹ ਸਾਡਾ ਪਿਆਰ ਮਹਾਰਾਜ ਐਦਾਂ ਹੀ
ਬਹੁਤ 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 ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ,
Thank you,
ਰੱਖੇ, ਧੰਨਵਾਦ ਕਰਦੇ ਹਾਂ।
ਤੁਸੀਂ ਸਪੋਰਟ ਕੀਤੀ, ਬਹੁਤ ਬਹੁਤ ਸ਼ੁਕਰੀਆ,
thank you.
Thank you.
thank you.
ਤੇ Rupi ma'am, Seema ma'am, Sukhi ਬਾਜੀ, BN sir and Simran, thank you so much for coming and sorry ਤੁਹਾਨੂੰ।